ਸਾਡੇ ਸੂਬੇ ਦੇ ਵਿੱਚ ਇੱਕ ਪਾਸੇ ਲੁੱਟਾਂ ਖੋਹ ਰਹੀਆਂ ਨੇ, ਲੋਕ ਇੱਕ ਦੂਜੇ ਨਾਲ ਧੋਖਾਧੜੀ ਕਰਕੇ ਸਿਰਫ ਪੈਸਾ ਹੀ ਦੇਖ ਰਹੇ ਨੇ, ਪਰ ਕਿਤੇ ਨਾ ਕਿਤੇ ਇਮਾਨਦਾਰੀ ਅੱਜ ਵੀ ਜਿੰਦਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ, ਅਜਿਹਾ ਹੀ ਕੁਝ ਹੋਇਆ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਦੇ ASI ਨੇ ਅੱਜ ਇਮਾਨਦਾਰੀ ਦੀ ਮਿਸਾਲ ਕਾਇਮ ਕਰ ਦਿੱਤੀ ਹੈ, ਜਿੱਥੇ 22,000 ਰੁਪਏ ਦਾ ਫੋਨ ਨੌਜਵਾਨ ਦਾ ਗੁੰਮ ਹੋ ਜਾਂਦਾ ਹੈ ਤਾਂ ਭਾਈ ਲਾਲੋ ਚੌਂਕ ਵਿੱਚ ਡਿਊਟੀ ਕਰ ਰਹੇ ਇੱਕ ASI ਨੌਜਵਾਨ ਗੁਰਪ੍ਰੀਤ ਸਿੰਘ ਦੀ ਉਸਦੇ ਨਜ਼ਰ ਪੈਂਦੀ ਹੈ ਅਤੇ ਫਿਰ ਉਹ ਨੌਜਵਾਨ ਨੂੰ ਫੋਨ ਵਾਪਸ ਕਰਦਾ ਹੈ। ਉੱਥੇ ਹੀ ਨੌਜਵਾਨ ਦਾ ਕਹਿਣਾ ਹੈ ਕਿ ਉਸ ਦਾ ਬਹੁਤ ਹੀ ਕੀਮਤੀ ਫੋਨ, ਜੋ ਉਸ ਦੀ ਕਿ ਕੀਮਤ 22,000 ਰੁਪਇਆ ਹੈ, ਅੱਜ ਸੜਕ ਦੇ ਕਿਤੇ ਗਿਰ ਜਾਂਦਾ ਹੈ, ਉਸ ਨੂੰ ਪਤਾ ਵੀ ਨਹੀਂ ਲੱਗਿਆ, ਤਾਂ ਉਹ ਬਹੁਤ ਪਰੇਸ਼ਾਨ ਹੋ ਗਿਆ ਤੇ ਉਸਨੇ ਫੋਨ ਲੱਭਣਾ ਸ਼ੁਰੂ ਕਰ ਦਿੱਤਾ, ਪਰ ਉਸ ਨੂੰ ਫੋਨ ਕਿਤੇ ਵੀ ਦਿਖਾਈ ਨਹੀਂ ਦਿੱਤਾ। ਤਾਂ ਉਸ ਨੂੰ ਬਾਰ-ਬਾਰ ਜਦੋਂ ਉਸਨੇ ਆਪਣੇ ਫੋਨ ਤੇ ਫੋਨ ਕੀਤਾ ਤਾਂ ਫੋਨ ਚੁੱਕਿਆ ਟ੍ਰੈਫਿਕ ਪੁਲਿਸ ਦੇ ASI ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਭਾਈ ਲਾਲੋ ਚੌਂਕ ਗੁਰਦਾਸਪੁਰ ਵਿੱਚ ਆ ਕੇ ਮਿਲੋ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਫੋਨ ਇੱਥੇ ਡਿੱਗਿਆ ਹੋਇਆ ਸੀ। ਉਹਨਾਂ ਨੇ ਫੋਨ ਦੀ ਪੂਰੀ ਵੈਰੀਫਿਕੇਸ਼ਨ ਕੀਤੀ, ਪਾਸਵਰਡ ਚੈੱਕ ਕੀਤਾ ਅਤੇ ਫਿਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਨੌਜਵਾਨ ਦਾ ਫੋਨ ਵਾਪਸ ਵੀ ਕਰ ਦਿੱਤਾ, ਜਿੱਥੇ ਨੌਜਵਾਨ ਨੇ ASI Gurmeet Singh traffic police ਵਿੱਚ ਤੈਨਾਤ ਹੈ, ਉਸ ਦਾ ਧੰਨਵਾਦ ਕੀਤਾ। ਜਿੱਥੇ ਟ੍ਰੈਫਿਕ ਪੁਲਿਸ ਦੇ ASI Gurmeet Singh ਦਾ ਕਹਿਣਾ ਹੈ ਕਿ ਉਹ ਭਾਈ ਲਾਲੋ ਚੌਂਕ ਦੀ ਡਿਊਟੀ ਤੇ ਤੈਨਾਤ ਸਨ ਤਾਂ ਸੜਕ ਤੇ ਪਿਆ ਉਹਨਾਂ ਨੂੰ ਫੋਨ ਦੇਖਿਆ ਜੋ ਕਿ ਕਾਫੀ ਮਹਿੰਗਾ ਸੀ, ਤਾਂ ਕਾਫੀ ਦੇਰ ਬਾਅਦ ਉਸਦੇ ਉਹ ਫੋਨ ਦੇ ਉੱਪਰ ਫੋਨ ਵੀ ਆਇਆ ਤਾਂ ਮੈਨੂੰ ਪਤਾ ਲੱਗ ਗਿਆ ਕਿ ਇਹ ਫੋਨ ਉਸ ਨੌਜਵਾਨ ਦਾ ਹੈ। ਮੈਂ ਉਸ ਨੂੰ ਉਸਦਾ ਫੋਨ ਵਾਪਸ ਕਰਕੇ ਆਪਣੀ ਡਿਊਟੀ ਦਾ ਫਰਜ਼ ਅਦਾ ਕੀਤਾ ਹੈ।
ਮੈਂ ਬਹੁਤ ਬਹੁਤ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ 20-22 ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ, ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜ੍ਹਾ ਆ, ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਤੇ ਮੈਂ ਨਾ ASI Gurmeet Singh traffic police ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆਹ ਇੱਕ ਫੋਨ ਲੱਭਾ, ਇਹਦਾ ਰੇਟ ਇਹ 22,000 ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਨੇ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ ਤੇ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।
Aone punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਸਾਡੇ ਸੂਬੇ ਦੇ ਵਿੱਚ ਇੱਕ ਪਾਸੇ ਲੁੱਟਾਂ ਖੋਹ ਰਹੀਆਂ ਨੇ, ਲੋਕ ਇੱਕ ਦੂਜੇ ਨਾਲ ਧੋਖਾਧੜੀ ਕਰਕੇ ਸਿਰਫ ਪੈਸਾ ਹੀ ਦੇਖ ਰਹੇ ਨੇ, ਪਰ ਕਿਤੇ ਨਾ ਕਿਤੇ ਇਮਾਨਦਾਰੀ ਅੱਜ ਵੀ ਜਿੰਦਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ, ਅਜਿਹਾ ਹੀ ਕੁਝ ਹੋਇਆ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਦੇ ASI ਨੇ ਅੱਜ ਇਮਾਨਦਾਰੀ ਦੀ ਮਿਸਾਲ ਕਾਇਮ ਕਰ ਦਿੱਤੀ ਹੈ, ਜਿੱਥੇ 22,000 ਰੁਪਏ ਦਾ ਫੋਨ ਨੌਜਵਾਨ ਦਾ ਗੁੰਮ ਹੋ ਜਾਂਦਾ ਹੈ ਤਾਂ ਭਾਈ ਲਾਲੋ ਚੌਂਕ ਵਿੱਚ ਡਿਊਟੀ ਕਰ ਰਹੇ ਇੱਕ ASI ਨੌਜਵਾਨ ਗੁਰਪ੍ਰੀਤ ਸਿੰਘ ਦੀ ਉਸਦੇ ਨਜ਼ਰ ਪੈਂਦੀ ਹੈ ਅਤੇ ਫਿਰ ਉਹ ਨੌਜਵਾਨ ਨੂੰ ਫੋਨ ਵਾਪਸ ਕਰਦਾ ਹੈ। ਉੱਥੇ ਹੀ ਨੌਜਵਾਨ ਦਾ ਕਹਿਣਾ ਹੈ ਕਿ ਉਸ ਦਾ ਬਹੁਤ ਹੀ ਕੀਮਤੀ ਫੋਨ, ਜੋ ਉਸ ਦੀ ਕਿ ਕੀਮਤ 22,000 ਰੁਪਇਆ ਹੈ, ਅੱਜ ਸੜਕ ਦੇ ਕਿਤੇ ਗਿਰ ਜਾਂਦਾ ਹੈ, ਉਸ ਨੂੰ ਪਤਾ ਵੀ ਨਹੀਂ ਲੱਗਿਆ। ਤਾਂ ਉਹ ਬਹੁਤ ਪਰੇਸ਼ਾਨ ਹੋ ਗਿਆ ਤੇ ਉਸਨੇ ਫੋਨ ਲੱਭਣਾ ਸ਼ੁਰੂ ਕਰ ਦਿੱਤਾ, ਪਰ ਉਸਨੂੰ ਫੋਨ ਕਿਤੇ ਵੀ ਦਿਖਾਈ ਨਹੀਂ ਦਿੱਤਾ। ਤਾਂ ਉਸ ਨੂੰ ਬਾਰ-ਬਾਰ ਜਦੋਂ ਉਸਨੇ ਆਪਣੇ ਫੋਨ ਤੇ ਫੋਨ ਕੀਤਾ ਤਾਂ ਫੋਨ ਚੁੱਕਿਆ ਟ੍ਰੈਫਿਕ ਪੁਲਿਸ ਦੇ ASI ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਭਾਈ ਲਾਲੋ ਚੌਂਕ ਗੁਰਦਾਸਪੁਰ ਵਿੱਚ ਆ ਕੇ ਮਿਲੋ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਫੋਨ ਇੱਥੇ ਡਿੱਗਿਆ ਹੋਇਆ ਸੀ। ਉਹਨਾਂ ਨੇ ਫੋਨ ਦੀ ਪੂਰੀ ਵੈਰੀਫਿਕੇਸ਼ਨ ਕੀਤੀ, ਪਾਸਵਰਡ ਚੈੱਕ ਕੀਤਾ ਅਤੇ ਫਿਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਨੌਜਵਾਨ ਦਾ ਫੋਨ ਵਾਪਸ ਵੀ ਕਰ ਦਿੱਤਾ, ਜਿੱਥੇ ਨੌਜਵਾਨ ਨੇ ASI Gurmeet Singh traffic police ਵਿੱਚ ਤੈਨਾਤ ਹੈ, ਉਸ ਦਾ ਧੰਨਵਾਦ ਕੀਤਾ। ਜਿੱਥੇ ਟ੍ਰੈਫਿਕ ਪੁਲਿਸ ਦੇ ASI Gurmeet Singh ਦਾ ਕਹਿਣਾ ਹੈ ਕਿ ਉਹ ਭਾਈ ਲਾਲੋ ਚੌਂਕ ਦੀ ਡਿਊਟੀ ਤੇ ਤੈਨਾਤ ਸਨ ਤਾਂ ਸੜਕ ਤੇ ਪਿਆ ਉਹਨਾਂ ਨੂੰ ਫੋਨ ਦੇਖਿਆ ਜੋ ਕਿ ਕਾਫੀ ਮਹਿੰਗਾ ਸੀ। ਤਾਂ ਕਾਫੀ ਦੇਰ ਬਾਅਦ ਉਸਦੇ ਉਹ ਫੋਨ ਦੇ ਉੱਪਰ ਫੋਨ ਵੀ ਆਇਆ ਤਾਂ ਮੈਨੂੰ ਪਤਾ ਲੱਗ ਗਿਆ ਕਿ ਇਹ ਫੋਨ ਉਸ ਨੌਜਵਾਨ ਦਾ ਹੈ। ਮੈਂ ਉਸ ਨੂੰ ਉਸਦਾ ਫੋਨ ਵਾਪਸ ਕਰਕੇ ਆਪਣੀ ਡਿਊਟੀ ਦਾ ਫਰਜ਼ ਅਦਾ ਕੀਤਾ ਹੈ।
ਮੈਂ ਬਹੁਤ ਬਹੁਤ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ 20-22 ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ। ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜਾ ਆ ਤੇ ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਨਾ ਹੈ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਤੇ ਮੈਂ ਨਾ ASI Gurmeet Singh traffic police ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆ ਇੱਕ ਫੋਨ ਲੱਭਾ, ਇਹਦਾ ਰੇਟ ਇਹ 22,000 ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਨੇ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ, ਇਹ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।
Aone punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।